ਕਦੀ ਸੋਚਿਆ ਸੀ ਇਸ ਤਰ੍ਹਾਂ ਦੇ ਹਾਲਾਤ ਬਣਨਗੇ ਜ਼ਿੰਦਗੀ ਦੇ ਵਿੱਚ?
ਪੁੱਤ, ਹੁਣ ਪਤਾ ਲੱਗਦਾ ਈ ਓ। ਹੁਣ ਅੱਥਰੂ ਆ ਵਗਦੇ ਈ, ਜਦੋਂ ਕੱਲੇ ਅਸੀਂ ਇਸ ਤਰ੍ਹਾਂ ਸ਼ਦਾਈਆਂ ਵਾਂਗੂ ਪਏ ਹੁੰਦੇ ਆਂ।
ਕਿੰਨੇ ਸਾਲ ਹੋ ਗਏ ਆ ਤੁਹਾਨੂੰ ਘਰੋਂ ਬਾਹਰ ਕੱਢੇ?
13 ਸਾਲ ਹੋ ਗਏ ਪੁੱਤ।
ਉਹ ਵੀ 13 ਸਾਲ ਦੇ ਵਿੱਚ ਕਦੀ ਪੁੱਤ ਆ ਕੇ ਤੁਹਾਡੀ ਸਾਰ ਨਹੀਂ ਲਈ?
ਪੁੱਤ ਆਉਂਦਾ ਵਾ, ਆਉਂਦਾ ਵਾ, ਆਉਣਾ ਉਹਨੇ ਰੱਜੇ ਨਹੀਂ ਆ। ਸਾਨੂੰ ਇਹਨੇ ਦਵਾਨੀ ਨਹੀਂ ਦੇਣੀ, ਸਾਨੂੰ ਇਹਨੇ ਪੁੱਛਣਾ ਨਹੀਂ ਭਈ ਤੁਹਾਡੇ ਨਾਲ ਕੀ ਹੋਇਆ। ਮਾਤਾ ਜੀ, ਤਿੰਨ ਵਾਰੀ ਤਾਂ ਪੁੱਤ ਡਿੱਗ ਡਿੱਗ ਕੇ ਸੱਟਾਂ ਲਵਾਈਆਂ ਵਾ। ਪਹਿਲਾਂ ਇਹਦੇ ਲੱਕ 'ਚ ਸੱਟ ਲੱਗਦੀ ਆ, ਉਹ ਬਣਾਉਂਦਾ ਰਿਹਾ। ਫੇਰ ਆਹ ਮੋਢਾ ਟੁੱਟ ਗਿਆ, ਅਰਕ ਟੁੱਟ ਗਈ, ਇਹ ਬਣਾਉਂਦਾ ਰਿਹਾ। ਮੁੜ ਕੇ ਇਹਦੀ ਆਹ ਲੱਤ ਤੇ ਫੇਰ ਅਟੈਕ ਹੋ ਗਿਆ।
ਜੀ, ਹਾਲਾਤ ਦੇਖ ਰਹੇ ਹਾਂ ਬੜੇ ਹੀ ਜਿਹੜੇ ਨਰਕ ਭਰੇ ਹੋਏ ਨੇ, ਹਾਲਾਤ ਕਿਵੇਂ ਬਣੇ ਇਸ ਤਰ੍ਹਾਂ ਦੇ?
ਪੁੱਤ, ਨਰਕ ਬਣ ਗਿਆ ਤੇ ਜਦੋਂ ਮੁੰਡੇ ਵੈਲੀ ਹੋ ਗਏ ਆ ਤੇ ਨਰਕ ਬਣ ਗਿਆ। ਜਦੋਂ ਸਾਨੂੰ ਕਿਤੇ ਆਸ ਨਹੀਂ ਤੇ ਘਰੋਂ ਬੇਘਰ ਕਰਤਾ। ਤੇ ਨਿਕੰਮੇ ਪੁੱਤ ਦਾ ਕਰਕੇ ਅਸੀਂ ਨਰਕ ਦੇ ਵਿੱਚ ਪੈ ਗਏ ਆ। ਸਾਡੀ ਕੋਈ ਬਾਂਹ ਨਹੀਂ ਇਹ ਫੜਦਾ ਇਹ ਮੁੰਡਾ।
ਇਹ ਮਾਤਾ ਦੇ ਬਜ਼ੁਰਗ ਦੇ ਬਹੁਤ ਹਾਲਾਤ ਮਾੜੇ ਆ। ਬੇਟਾ ਇਹਨਾਂ ਦਾ ਨਸ਼ੇ ਨੁਸ਼ੇ ਕਰਦਾ ਵਾ ਤੇ ਉਹ ਟੀਕੇ ਟਾਕੇ ਲਾਉਂਦਾ, ਇਹਨਾਂ ਦੀ ਪੁੱਛ ਗਿੱਛ ਨਹੀਂ ਕਰਦਾ। ਗੁੱਡੀਆਂ ਵਿਆਹੀਆਂ ਵਾ। ਆਹ ਲਾਗੇ ਸਾਡੇ ਖੂਹ ਆ, ਮਾਤਾ ਇੱਥੇ ਡਿੱਗ ਪਈ, ਖੂਹ ਆ ਇਹਦੇ ਵਿੱਚ ਮਾਤਾ ਡਿੱਗ ਪਈ, ਬੜੀ ਮੁਸ਼ਕਲ ਕੱਢੀ ਫਿਰ। ਆਹ ਰੱਸੇ ਰੁੱਸੇ ਪਾ ਕੇ ਬਾਹਰ ਕੱਢਿਆ, ਇੱਥੋਂ ਤਿਲਕ ਕੇ ਡਿੱਗ ਪਈ, ਬਾਰਿਸ਼ ਹੋਈ ਸੀ।
ਇਸ ਸਮੇਂ ਪਿੰਡ ਡੇਰੀਵਾਲ 'ਚ ਮੌਜੂਦ ਹਾਂ। ਜਦੋਂ ਇਸ ਪਿੰਡ ਦੇ ਵਿੱਚ ਐਂਟਰ ਕੀਤੇ ਸਾਂ ਤਾਂ ਇੱਕ ਬੜੀ ਖੁਸ਼ਹਾਲੀ ਵਾਲੀ ਤਸਵੀਰ ਦਿਖਾਈ ਦਿੱਤੀ ਸੀ, ਮਗਰ ਜਿਸ ਜਗ੍ਹਾ ਤੇ ਖੜ੍ਹੇ ਹਾਂ, ਤੁਹਾਨੂੰ ਦੱਸ ਦਈਏ, ਜਦੋਂ ਇੱਥੇ ਅਸੀਂ ਤਸਵੀਰ ਇੱਕ ਸਾਂਝੀ ਕੀਤੀ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰ ਦਿੰਦੇ ਹਾਂ। ਜਦੋਂ ਇਸ ਤਸਵੀਰ ਨੂੰ ਦੇਖਿਆ ਤਾਂ ਜ਼ਰੂਰ ਅੱਖਾਂ ਨਮ ਹੋ ਗਈਆਂ, ਕਿਉਂਕਿ ਜਿਹੜਾ ਬਜ਼ੁਰਗ ਜੋੜੇ ਦੀ ਤਸਵੀਰ ਤੁਹਾਨੂੰ ਦਿਖਾਈ ਦੇ ਰਹੀ ਹੈ, ਜ਼ਰੂਰ ਜਦੋਂ ਇਹ ਤਸਵੀਰ ਦੇਖਦੇ ਹਾਂ ਤੇ ਅੱਖਾਂ ਨਮ ਹੋ ਜਾਂਦੀਆਂ। ਤੁਹਾਨੂੰ ਦੱਸ ਦਈਏ ਕਿ ਹਾਲਾਤਾਂ ਕਿਸ ਦੇ ਵਿੱਚ ਰਹਿ ਰਹੇ ਨੇ। ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਇਹਨਾਂ ਦੇ ਪਿੱਛੇ ਜਿਹੜੀ ਇੱਕ ਕੁੱਲੀ ਬਣਾਈ ਹੋਈ ਹੈ, ਇਸ ਕੁੱਲੀ ਦੇ ਵਿੱਚ ਰਹਿਣ ਨੂੰ ਮਜਬੂਰ ਹੋਏ ਪਏ ਨੇ, ਨਰਕ ਭਰੀ ਜ਼ਿੰਦਗੀ ਜਿਊਣ ਨੂੰ ਮਜਬੂਰ ਹੋਏ ਪਏ ਨੇ। ਇਹ ਕੁੱਲੀ ਕਦੇ ਵੀ ਕਿਸੇ ਵੀ ਸਮੇਂ ਜਿਹੜੀ ਡਿੱਗ ਸਕਦੀ ਹੈ। ਇਹ ਪੈਲੀਆਂ ਦੇ ਵਿੱਚ ਬਣੀ ਹੋਈ ਕੁੱਲੀ ਹੈ, ਕਿਉਂਕਿ ਕੀ ਮਜਬੂਰੀ ਰਹੀ ਹੋਵੇਗੀ ਕਿ ਇਹਨਾਂ ਨੂੰ ਇਸ ਹਾਲਾਤਾਂ ਦੇ ਵਿੱਚ ਰਹਿਣਾ ਪੈ ਰਿਹਾ। ਗੱਲਬਾਤ ਵੀ ਜ਼ਰੂਰ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਇਸ ਦੇ ਆਸ-ਪਾਸ ਦੇ ਜਿਹੜੇ ਹਾਲਾਤ ਨੇ, ਇੱਥੇ ਲਾਗੇ ਦਾ ਇੱਕ ਖੂਹ ਹੈ ਜਿਹੜਾ ਦੇਖ ਰਹੇ ਹਾਂ, ਕਦੀ ਵੀ ਕਿਸੇ ਵੀ ਸਮੇਂ ਇਸ ਖੂਹ ਦੇ ਵਿੱਚ ਕੋਈ ਵੀ ਡਿੱਗ ਸਕਦਾ, ਕਿਉਂਕਿ ਬਜ਼ੁਰਗ ਜੋੜਾ ਤੇ ਜਿਸ ਹਾਲਾਤ ਦੇ ਵਿੱਚ ਰਹਿ ਰਹੇ ਨੇ, ਗੱਲਬਾਤ ਸਾਂਝੀ ਕਰ ਲੈਂਦੇ ਹਾਂ। ਸਾਡੇ ਨਾਲ ਬਾਪੂ ਜੀ ਮੌਜੂਦ ਨੇ, ਉਹ ਮਾਤਾ ਜੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਸਾਂਝੀ ਕਰਦੇ। ਬਾਪੂ ਜੀ, ਪਹਿਲਾਂ ਤਾਂ ਸਭ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਹਾਲਾਤ ਦੇਖ ਰਹੇ ਹਾਂ ਬੜੇ ਹੀ ਜਿਹੜੇ ਨਰਕ ਭਰੇ ਹੋਏ ਨੇ, ਹਾਲਾਤ ਕਿਵੇਂ ਬਣੇ ਇਸ ਤਰ੍ਹਾਂ ਦੇ?
ਪੁੱਤ, ਨਰਕ ਬਣ ਗਿਆ ਤੇ ਜਦੋਂ ਮੁੰਡੇ ਵੈਲੀ ਹੋ ਗਏ ਆ ਤੇ ਨਰਕ ਬਣ ਗਿਆ ਜਦੋਂ ਸਾਨੂੰ ਕਿਤੇ ਆਸ ਨਹੀਂ ਤੇ ਘਰੋਂ ਬੇਘਰ ਕਰਤਾ। ਅਸੀਂ ਹੁਣ ਕਿੱਥੇ ਜਾਈਏ? ਇੱਥੇ ਬੰਬੀ ਦੇ ਉੱਤੇ ਆ ਕੇ ਦਿਨ ਕੱਢਣ ਡਏ ਜੇ। ਸਾਡੇ ਤੇ ਨਰਕ 'ਚ ਪੈ ਗਏ ਆ ਕਿ ਧੀਆਂ ਪੁੱਤ 'ਚ ਚਲੋ ਜੰਮੇ ਸੀ, ਪਰ ਇਹ ਥੋੜ੍ਹਾ ਪਏ ਨਿਕੰਮਾ ਪੁੱਤ ਜੰਮ ਪਿਆ ਤੇ ਨਿਕੰਮੇ ਪੁੱਤ ਦਾ ਕਰਕੇ ਅਸੀਂ ਨਰਕ ਦੇ ਵਿੱਚ ਪੈ ਗਏ ਆ। ਸਾਡੀ ਕੋਈ ਬਾਂਹ ਨਹੀਂ ਇਹ ਫੜਦਾ ਇਹ ਮੁੰਡਾ। ਅਸੀਂ ਹੁਣ ਮੰਗ ਤੰਗ ਕੇ ਟਾਈਮ ਪਾਸ ਕਰਦੇ, ਕੀ ਕਰੀਏ, ਕਿੱਥੇ ਜਾਈਏ? ਜੇ ਮੈਂ ਵੀ ਕੰਮ ਕਰਨ ਜੋਗਾ ਨਾ, ਬੁੱਢੜੀ ਕਿਸੇ ਬੰਨੇ ਛੱਡ ਕੇ ਮੈਂ ਜਾਣ ਜੋਗਾ ਨਹੀਂ ਉੱਥੋਂ ਤਾਈਂ ਵੀ। ਜੇ ਮੈਂ ਛੱਡ ਕੇ ਜਾਵਾਂ, ਮੰਜੀ ਤੇ ਡਿੱਗ ਪਏ ਤਾਂ ਵੀ ਸਿਆਪਾ। ਮੇਰੇ ਕੋਲ ਇਕੱਲੇ ਕੋਲ ਚੁੱਕੀ ਨਹੀਂ ਜਾਂਦੀ। ਮੇਰੇ ਕੋਲ, ਮੈਂ ਰੋ ਰੋ ਕੇ ਤੂੰ ਚੁੱਕਦਾ ਕਿਤੇ ਧੂ ਧੂ ਕੇ, ਨਾਲੇ ਮੈਂ ਖਿੱਝਦਾ ਖਪਦਾ। ਜੇ ਮੇਰੇ ਲਾਗੇ ਕੋਈ ਹੋਵੇ, ਕੋਈ ਆਸਰਾ ਹੋਵੇ ਤੇ ਮੈਨੂੰ ਵੀ ਸੁੱਖ ਹੋ ਜੇ ਤੇ ਸਾਂਭੀ ਜਾਵੇ।
ਬਾਪੂ ਜੀ, ਕਿਹੜੇ ਹਾਲਾਤ ਬਣੇ ਸੀ ਕਿ ਪੁੱਤ ਨੇ ਘਰੋਂ ਬਾਹਰ ਕੱਢਤਾ?
ਇਹ ਪੁੱਤ ਇਹਦੇ ਨਸ਼ੇ ਨੇ ਕਢਾਇਆ। ਇਹਦੇ ਨਸ਼ੇ ਨੇ, ਜਦੋਂ ਪੈਸਾ ਨਹੀਂ ਦੇਣਾ, ਆਪਣਾ ਆਪ ਹੀ ਜਿੰਨਾ ਕਰਨਾ ਖਾਈ ਜਾਣਾ, ਜਿੰਨਾ ਕਰਨਾ ਖਾਈ ਜਾਣਾ, ਤੇ ਉੱਥੋਂ ਹਾਲਾਤ ਮਾੜੇ ਹੋ ਗਏ ਆ।
ਜੀ। ਕਿੰਨੇ ਸਾਲ ਹੋ ਗਏ ਆ ਤੁਹਾਨੂੰ ਘਰੋਂ ਬਾਹਰ ਕੱਢੇ?
13 ਸਾਲ ਹੋ ਗਏ ਪੁੱਤ।
ਬਾਪੂ ਜੀ, 13 ਸਾਲ ਦੇ ਵਿੱਚ ਕਦੀ ਪੁੱਤ ਆ ਕੇ ਤੁਹਾਡੀ ਸਾਰ ਨਹੀਂ ਲਈ?
ਪੁੱਤ ਆਉਂਦਾ ਵਾ, ਆਉਂਦਾ ਵਾ, ਆਉਣਾ ਉਹਨੇ ਰੱਜੇ ਨਹੀਂ ਆ। ਸਾਨੂੰ ਇਹਨੇ ਦਵਾਨੀ ਨਹੀਂ ਦੇਣੀ, ਸਾਨੂੰ ਇਹਨੇ ਪੁੱਛਣਾ ਨਹੀਂ ਭਈ ਤੁਹਾਡੇ ਨਾਲ ਕੀ ਹੋਇਆ, ਚਾਹੇ ਤੁਹਾਨੂੰ ਕੋਈ ਦੁੱਖ ਤਕਲੀਫ ਆ, ਪੈਸੇ ਧੇਲੇ ਦੀ ਲੋੜ ਹੈ ਨਾ। ਇਹ ਆ ਵੀ ਘੁੰਮ ਕੇ ਚਲੇ ਜਾਣਾ।
ਤੇ ਪਰਿਵਾਰ ਦੇ ਵਿੱਚ ਗੱਲ ਕਰੀਏ ਤਾਂ ਹੋਰ ਕੌਣ ਕੌਣ ਸੀ?
ਇਹੋ ਹੀ ਆ ਪਰਿਵਾਰ ਆ, ਵੇਖੋ, ਚਾਰ ਭਰਾ ਜਿਨ੍ਹਾਂ ਚੋਂ ਅਸੀਂ ਦੋ ਰਹਿ ਗਏ ਆ। ਦੋ ਦੀ ਡੈਥ ਹੋ ਗਈ ਆ।
ਬੱਚੇ ਹੋਰ ਵੀ ਸੀ?
ਚਾਰ ਭੈਣਾਂ ਸੀ, ਇੱਕ ਦੀ ਡੈਥ ਹੋ ਗਈ, ਤਿੰਨ ਭੈਣਾਂ ਹੈਗੀਆਂ। ਉਹ ਹੁਣ ਆਪੋ ਆਪਣੇ ਘਰੀਂ ਆ। ਧੀਆਂ ਆਪੋ ਆਪਣੇ ਘਰੀਂ ਆ। ਜੇ ਧੀਆਂ ਤੇ ਆਉਣਾ ਹੀ ਆਉਣਾ, ਮਾੜਾ ਚੰਗਾ ਫੇਰ ਵੀ ਆ ਕੇ ਰੋਂਦੀਆਂ ਕੁਰਲਾਂਦੀਆਂ, ਵੇਂਹਦੀਆਂ ਹਾਲਾਤ, ਭਈ ਆਹ ਇਹੋ ਜਿਹੇ ਹਾਲਾਤ ਸਾਡੇ ਮਾਂ ਪਿਓ ਦਾ। ਪਰ ਉਹਨਾਂ ਦੀ ਨਹੀਂ ਵਾਹ ਜਾਂਦੀ, ਗਰੀਬਾਂ ਘਰਾਂ 'ਚ ਤੇ ਹੈਗੀਆਂ, ਕਿਹੜੀ ਕੋਈ ਉਹਨਾਂ ਦੀਆਂ ਬੱਸਾਂ ਚੱਲਦੀਆਂ ਭਈ ਜਿਹੜਾ ਸਾਨੂੰ ਕੋਈ ਪਾ ਕੇ ਦੇ ਜੇ। ਇਹ ਆ ਵੀ ਆਉਂਦੀਆਂ ਸਾਨੂੰ ਦਵਾਈ ਦਾਰੂ ਲਈ ਕਿਤੇ 100-100, 50-50 ਦੇ ਜਾਂਦੀਆਂ, ਉਹ ਅਸੀਂ ਟਾਈਮ ਪਾਸ ਕਰਦੇ।
ਬਾਪੂ ਜੀ, ਅਸੀਂ ਦੇਖ ਰਹੇ ਸੀ ਮਾਤਾ ਜੀ ਦੀ ਤੁਸੀਂ ਸੇਵਾ ਕਰ ਰਹੇ ਸੀ, ਮਾਤਾ ਜੀ ਨੂੰ ਕੀ ਹੋਇਆ?
ਮਾਤਾ ਜੀ ਤਿੰਨ ਵਾਰੀ ਤਾਂ ਪੁੱਤ ਡਿੱਗ ਡਿੱਗ ਕੇ ਸੱਟਾਂ ਲਵਾਈਆਂ ਵਾ। ਪਹਿਲਾਂ ਇਹਦੇ ਲੱਕ 'ਚ ਸੱਟ ਲੱਗਦੀ ਆ, ਉਹ ਬਣਾਉਂਦਾ ਰਿਹਾ। ਫੇਰ ਆਹ ਮੋਢਾ ਟੁੱਟ ਗਿਆ, ਅਰਕ ਟੁੱਟ ਗਈ, ਇਹ ਬਣਾਉਂਦਾ ਰਿਹਾ। ਮੁੜ ਕੇ ਇਹਦੀ ਆਹ ਲੱਤ ਤੇ ਫੇਰ ਅਟੈਕ ਹੋ ਗਿਆ।
ਕਹਿੰਦੇ ਨੇ ਕਿ ਜੇ ਆਪਾਂ ਪੁੱਤ ਨੂੰ ਦੁਆਵਾਂ ਕਰ ਕਰ ਮੰਗਦੇ ਹਾਂ, ਮਗਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ, ਕਦੀ ਸੋਚਿਆ ਸੀ ਇਸ ਤਰ੍ਹਾਂ ਦੇ ਹਾਲਾਤ ਬਣਨਗੇ ਜ਼ਿੰਦਗੀ ਦੇ ਵਿੱਚ?
ਪੁੱਤ, ਹੁਣ ਪਤਾ ਲੱਗਦਾ ਈ ਓ। ਹੁਣ ਅੱਥਰੂ ਆ ਵਗਦੇ ਈ। ਜਦੋਂ ਕੱਲੇ ਅਸੀਂ ਇਸ ਤਰ੍ਹਾਂ ਸ਼ਦਾਈਆਂ ਵਾਂਗੂ ਪਏ ਹੁੰਦੇ ਆਂ, ਉਦੋਂ ਆਹਨੇ ਮਾਲਕਾ, ਜੇ ਕੋਈ ਹੋਵੇ ਤੇ ਸਾਡੀ ਬਾਤ ਪੁੱਛੇ, ਜੇ ਕੋਈ ਹੋਵੇ ਸਾਨੂੰ ਰੋਟੀ ਦੇਵੇ, ਪਾਣੀ ਦੇਵੇ। ਜੇ ਮੈਂ ਮਾੜਾ ਮੋਟਾ ਫੇਰ ਵੀ ਬੁਖਾਰ ਵੀ ਚੜ੍ਹਿਆ, ਮੇਰੀਆਂ ਤਿੰਨ ਤਿੰਨ ਦਿਨ ਧੀ ਲੋਹਗੜ੍ਹ ਇੱਥੇ ਲਾਗੇ ਰਹੀ ਇਹਦੇ, ਉਹ ਆ ਕੇ ਟੀਕੇ ਲਵਾਉਂਦੀ ਰਹੀ ਆ, ਗਲੂਕੋਸ਼ ਲਵਾਉਂਦੀ ਰਹੀ ਹੈਂ, ਨਹੀਂ ਤਾਂ ਕੋਈ ਨਹੀਂ।
ਤੇ ਬਾਪੂ ਜੀ, ਜੇਕਰ ਵੀਰ ਭਰਾ ਤੁਹਾਡੀ ਮਦਦ ਕਰਨਾ ਚਾਹਣ, ਕਿਸ ਤਰ੍ਹਾਂ ਕਰਨ, ਕਿੱਥੋਂ ਤੁਹਾਡੇ ਪਹੁੰਚ ਕਰਨ, ਕਿੱਥੇ ਪਹੁੰਚਣ ਤੁਹਾਡੇ?
ਮੈਂ ਤਾਂ ਪੁੱਤ ਤੁਹਾਡੀ ਸ਼ਾਬਾਸ਼ ਇਹ ਗਿਣਦਾ ਵਾਂ ਭਈ ਮੈਨੂੰ ਕੋਠਾ ਮਠਾ ਕਿਤੇ ਬਣਾ ਦੇਣ, ਇੱਥੋਂ ਮੈਂ ਨਰਕ ਚੋਂ ਨਿਕਲ ਕੇ ਬੱਤੀ ਉੱਥੇ ਲਾ ਦੇਣ ਮੇਰੇ, ਤੇ ਮੈਂ ਉਹ ਬੱਤੀ ਹੈਗੀ ਆ, ਉਹ ਸਾਨੂੰ ਚਾਲੂ ਕਰ ਦੇਣ ਤੇ ਕੋਠਾ ਮਠਾ ਪਾ ਦੇਣ। ਇੱਕ ਕਿਤੇ ਥਾਂ ਵੇਖੋ ਤੇ ਕੁੜੀ ਛੱਪੜ ਪਿਆ ਵਾ, ਪਾਣੀ ਪੈਂਦਾ ਵਾ, ਕਿਤੇ ਮੰਦਾ ਹਾਲ, ਕਿਤੇ ਮਿੱਟੀ ਪੈ ਕੇ ਤੇ ਉਹ ਬਣ ਜੇ, ਅਸੀਂ ਘਰ ਚੱਲ ਜਾਈਏ। ਕੋਈ ਸਾਨੂੰ ਆ ਕੇ ਆਂਢੀ ਗੁਆਂਢੀ ਕੋਈ ਪਾਣੀ ਪੁੱਛੂ, ਕੋਈ ਰੋਟੀ ਬੁਰਕੀ ਦੇ ਜੂਗਾ ਬੈਠਿਆਂ ਨੂੰ। ਤਾਂ ਇੱਥੇ ਸਾਨੂੰ ਕਿੰਨੇ ਆ ਕੇ ਪੁੱਛਣਾ ਚੇਚਾ, ਇੱਥੇ ਨਹੀਂ ਕੋਈ ਆਉਂਦਾ।
ਬਾਪੂ ਜੀ, ਚਿੰਤਾ ਨਾ ਕਰੋ, ਇਹ ਵੀਡੀਓ ਜਦੋਂ ਲੋਕਾਂ ਤੱਕ ਜਾਏਗੀ ਨਾ, ਜਿਹੜੇ ਦਾਨੀ ਸੱਜਣ ਆ, ਜ਼ਰੂਰ ਤੁਹਾਡੀ ਮਦਦ ਕਰਨਗੇ। ਬੇਬੇ ਜੀ ਗੱਲ ਕਰਨਗੇ?
ਕਰਨਗੇ ਥੋੜ੍ਹੀ।
ਬੇਬੇ ਜੀ, ਕੀ ਹਾਲਾਤ ਬਣੇ ਹੋਏ ਨੇ, ਕਿਸ ਤਰ੍ਹਾਂ ਰਹਿ ਰਹੇ ਹੋ?
ਬੜੀ ਬੜੀ ਮੈਂ ਕਦੇ ਤੇ ਸੁਣਦੇ ਸੁਣੇ ਨਹੀਂ ਜਾਂਦੇ।
ਜ਼ਰੂਰ ਬੇਬੇ ਜੀ ਕੋ ਜਿਹੜੇ ਗੱਲ ਨਹੀਂ ਕੀਤੀ ਜਾ ਰਹੀ, ਮਗਰ ਜਿਹੜੇ ਹਾਲਾਤ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦੇ ਸਮੇਂ ਦੇ ਵਿੱਚ ਜੇ ਕੀ ਗੱਲ ਕਰੀਏ ਤਾਂ ਇੱਕ ਕਮਰਾ ਤਾਂ ਜ਼ਰੂਰ ਹੁੰਦਾ ਹਰ ਇੱਕ ਕੋ, ਮਗਰ ਇਸ ਤਰ੍ਹਾਂ ਦੇ ਹਾਲਾਤ ਆ ਜਿਹੜੇ ਦੇਖਣ ਨੂੰ ਮਿਲ ਰਹੇ ਆ ਤੇ ਇੱਕ ਪੈਲੀ ਦੇ ਵਿੱਚ ਕਦੀ ਵੀ ਕਿਤੇ ਵੀ ਕੁਛ ਵੀ ਜਿਹੜਾ ਨੁਕਸਾਨ ਹੋ ਸਕਦਾ, ਕਿਉਂਕਿ ਇਸ ਤਰ੍ਹਾਂ ਦੀਆਂ ਪੈਲੀਆਂ ਦੇ ਵਿੱਚ ਸੱਪ, ਸੰਗੋਲ, ਗਡੋਇਆ, ਇਸ ਤਰ੍ਹਾਂ ਦੀਆਂ ਚੀਜ਼ਾਂ ਆਮ ਤੌਰ 'ਤੇ ਦੇਖਣ ਨੂੰ ਮਿਲਦੀਆਂ। ਤੇ ਮਗਰ ਜਿਹੜੇ ਹਾਲਾਤ ਨੇ, ਪੈਰਾਂ 'ਚ ਚੱਪਲ ਪਾਉਣ ਨੂੰ ਵੀ ਹੈ ਨਹੀਂ, ਤੇ ਇਸ ਤਰ੍ਹਾਂ ਦੇ ਜ਼ਰੂਰ ਅਪੀਲ ਕਰ ਰਹੇ ਨੇ ਦਾਨੀ ਸੱਜਣਾਂ ਨੂੰ ਕਿ ਜ਼ਰੂਰ ਇੱਥੇ ਸਾਡੀ ਮਦਦ ਕੀਤੀ ਜਾਵੇ। ਜਿਹੜੇ ਪਿੰਡ ਦੇ ਵਾਸੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਕੋਲ ਜਾਣਾਂਗੇ ਕਿ ਕੀ ਹਾਲਾਤ ਨੇ। ਬਾਪੂ ਜੀ, ਪਿੰਡ ਦੇ ਵਿੱਚ ਰਹਿੰਦੇ ਹੋ, ਕੀ ਹਾਲਾਤ ਨੇ ਪਹਿਲਾਂ ਤਾਂ ਇਹਨਾਂ ਦੇ ਇਹ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਵੀ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਵਾ ਜਿਹੜੇ ਇੱਥੋਂ ਤੱਕ ਪਹੁੰਚੇ ਆ। ਚਲੋ ਮਹਾਰਾਜ ਦਾ ਗੁਰੂ ਨਾਨਕ ਪਾਤਸ਼ਾਹ ਵਾਹਿਗੁਰੂ ਇਹਨਾਂ ਦੀ ਬੜੀ ਬੜੀ ਉਮਰ ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ। ਤੇ ਬੜੀ ਮਾਤਾ ਤੇ ਇੱਥੇ ਚਲੋ ਇਹ ਚੈਨਲ ਆਏ ਆ ਤੇ ਇਹ ਮਾਤਾ ਦੇ ਬਜ਼ੁਰਗ ਦੇ ਬਹੁਤ ਹਾਲਾਤ ਮਾੜੇ ਆ। ਬੇਟਾ ਇਹਨਾਂ ਦਾ ਨਸ਼ੇ ਨੁਸ਼ੇ ਕਰਦਾ ਵਾ ਤੇ ਉਹ ਟੀਕੇ ਟਾਕੇ ਲਾਉਂਦਾ, ਇਹਨਾਂ ਨੇ ਪੁੱਛ ਗਿੱਛ ਨਹੀਂ ਕਰਦਾ।
ਜੀ।
ਗੁੱਡੀਆਂ ਵਹੀਆਂ ਵਾ। ਆਹ ਲਾਗੇ ਸਾਡੇ ਖੂਹ ਆ, ਮਾਤਾ ਇੱਥੇ ਡਿੱਗ ਪਈ। ਆਹ ਖੂਹ ਵੀ ਦਿਖਾ ਦੇਣੇ ਤੁਹਾਨੂੰ। ਤੇ ਇਹਨਾਂ ਕੋਲ ਬੱਤੀ ਦਾ ਕੋਈ ਪ੍ਰਬੰਧ ਨਹੀਂ, ਖੂਹ ਆ, ਇਹਦੇ ਵਿੱਚ ਮਾਤਾ ਡਿੱਗ ਪਈ, ਬੜੀ ਮੁਸ਼ਕਲ ਕੱਢੀ ਫਿਰ। ਹਾਂ, ਰੱਸੇ ਰੁੱਸੇ ਪਾ ਕੇ ਬਾਹਰ ਕੱਢਿਆ, ਇੱਥੋਂ ਤਿਲਕ ਕੇ ਡਿੱਗ ਪਈ, ਬਾਰਿਸ਼ ਹੋਈ ਸੀ। ਤੇ ਚਲੋ ਇਹਨਾਂ ਵੀਰ ਭਰਾਵਾਂ ਦਾ ਬਹੁਤ ਮਿਹਰਬਾਨੀ, ਇਹਨਾਂ ਦੀ ਮਦਦ ਕੀਤੀ ਜਾਵੇ। ਠੀਕ ਹੈ, ਇਹਨਾਂ ਕੋਲ ਕਮਰਾ ਦਾ ਕੋਈ ਇੰਤਜ਼ਾਮ ਹੋ ਜਾਏ, ਕੋਈ ਪਾਣੀ ਦਾ, ਕੋਈ ਬੱਤੀ ਦਾ ਇੰਤਜ਼ਾਮ ਹੋ ਜਾਏ, ਫਿਰ ਇਹਨਾਂ ਦਾ ਕੋਈ ਬਜਰੀ ਰੇਤਾ ਦਾ ਇਹਨਾਂ ਦਾ ਕਮਰੇ ਦਾ ਹੋ ਜਾਏ ਕੋਈ ਇੰਤਜ਼ਾਮ, ਕੋਈ ਬਣਾ ਕੇ ਦਿੱਤਾ ਜਾਵੇ।
ਜੇ ਦਾਨੀ ਵੀਰ ਕੋਈ ਮਦਦ ਕਰਨਾ ਚਾਹਵੇ ਤਾਂ ਕਿੱਥੇ ਪਹੁੰਚੇ, ਕੀ ਕੰਟੈਕਟ ਇਹਨਾਂ ਦਾ ਦੱਸ?
ਇਹ ਵੇਖੋ ਜੀ, ਜ਼ਿਲ੍ਹਾ ਅੰਮ੍ਰਿਤਸਰ ਤਹਿਸੀਲ ਬਾਬਾ ਬਕਾਲਾ, ਪਿੰਡ ਡੇਅਰੀ ਵਾਲਾ, ਠੀਕ ਆ।
ਜੀ।
ਹਾਂਜੀ, ਸਵਰਨ ਸਿੰਘ ਇਹਦਾ ਨਾਮ ਆ ਜੀ।
ਜੀ।
ਹਾਂਜੀ, ਇਹਨਾਂ ਦਾ ਤੁਹਾਨੂੰ ਅਕਾਊਂਟ ਨੰਬਰ ਵੀ ਦੇ ਦਿੰਦੇ ਹਾਂ।
ਜੀ।
ਹਾਂ।
ਜੀ।
ਇਹ ਵੀਰ ਭਰਾ ਜੋ ਵੀ ਦਾਨੀ ਸੱਜਣ ਆ, ਇਹ ਅਕਾਊਂਟ ਨੰਬਰ 'ਤੇ ਇਹਨਾਂ ਦੇ ਵੀ ਕਰ ਸਕਦੇ ਆ। ਇਹਨਾਂ ਦਾ ਕਨੈਕਟ ਕਰਕੇ ਇਹਨਾਂ ਦਾ ਜੋ ਵੀ ਕੋਈ ਬਜਰੀ, ਰੇਤਾ, ਸੀਮੈਂਟ, ਕੋਈ ਵੀ ਜੋ ਵੀ ਦਾਨੀ ਸੱਜਣ ਵੀਰ ਕਰ ਸਕਦਾ, ਇਹਨਾਂ ਦੀ ਹੈਲਪ ਜ਼ਰੂਰ ਕਰੇ।
ਜੀ, ਇਹਨਾਂ ਦਾ ਇੱਕ ਵਾਰ ਕੰਟੈਕਟ ਵੀ ਜ਼ਰਾ ਬੋਲ ਦਿਓ ਜੀ। ਮੈਂ ਇੱਕ ਵਾਰ ਇਹਨਾਂ ਦਾ ਕੰਟੈਕਟ ਵੀ ਬੋਲ ਦਿੰਦਾ, 9781153248, ਇਹ ਇਹਨਾਂ ਦਾ ਕੰਟੈਕਟ। ਜੇਕਰ ਦਾਨੀ ਸੱਜਣ ਕੋਈ ਵੀ ਮਦਦ ਕਰਨਾ ਚਾਹਵੇ ਤਾਂ ਜ਼ਰੂਰ ਇਸ ਨੰਬਰ ਤੇ ਕਾਲ ਕਰ ਸਕਦਾ। ਜੇ ਕੋਈ ਇੱਥੇ ਆ ਕੇ ਮਿਲਣਾ ਚਾਹਵੇ ਤਾਂ ਜ਼ਰੂਰ ਮਿਲ ਸਕਦਾ, ਕਿਉਂਕਿ ਸਾਡਾ ਫਰਜ਼ ਸੀ ਕਿ ਇੱਥੇ ਪਹੁੰਚ ਕੇ ਇਹਨਾਂ ਨੂੰ ਤੁਹਾਡੇ ਰੂਬਰੂ ਕਰਵਾਉਣਾ। ਹੁਣ ਤੁਹਾਡਾ ਫਰਜ਼ ਹੈ ਕਿ ਇਹਨਾਂ ਨੂੰ ਮਿਲ ਕੇ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਜਿਹੜੇ ਹਾਲਾਤ ਨਰਕ ਭਰੇ ਹੋਏ ਨੇ। ਤਾਂ ਉਮੀਦ ਕਰਾਂਗੇ ਕਿ ਜੇਕਰ ਤੁਸੀਂ ਮਦਦ ਨਹੀਂ ਵੀ ਕਰਨਾ ਚਾਹੁੰਦੇ, ਇੱਕ ਵਾਰ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਜੋ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਜ਼ਰੂਰ ਇਹਨਾਂ ਤੱਕ ਪਹੁੰਚ ਕਰ ਸਕੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.